ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵਾਲੇ ਪਾਸੇ ਲਿਆਉਣ ਲਈ ਜਿੱਥੇ ਕਿ ਪੰਜਾਬ ਸਰਕਾਰ ਅਹਿਮ ਯਤਨ ਕਰ ਰਹੀ ਹੈ, ਉੱਥੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਪਿੰਡ ਖੋਥੜਾਂ ਵਿਖੇ ਪੰਜਾਬ ਸਪੋਰਟਸ ਡਿਪਾਰਟਮੈਂਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ 78ਵੇਂ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਕੋਚ ਕਸ਼ਮੀਰਾ ਸਿੰਘ ਦੀ ਦੇਖਰੇਖ ਹੇਠ ਬੱਚਿਆਂ ਦਾ ਫੁੱਟਬਾਲ ਦਾ ਸ਼ੋਅ ਮੈਚ ਕਰਵਾਇਆ ਗਿਆ। ਇਹ ਮੈਚ ਪਿੰਡ ਖੋਥੜਾਂ ਤੇ ਗੁਰਾਇਆਂ ਦੀ ਟੀਮ ਵਿਚਕਾਰ ਖੇਡਿਆ ਗਿਆ, ਜਿਸ ਦਾ ਉਦਘਾਟਨ ਕੋਚ ਕਸ਼ਮੀਰਾ ਸਿੰਘ ਅਤੇ ਪਿੰਡ ਦੇ ਸਰਪੰਚ ਅਸ਼ੋਕ ਕੁਮਾਰ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਕੀਤਾ ਗਿਆ। ਇਸ ਮੈਚ ਦੌਰਾਨ ਪਿੰਡ ਖੋਥੜਾਂ ਫੁੱਟਬਾਲ ਅਕੈਡਮੀ ਦੀ ਟੀਮ ਨੇ 2-1 ਨਾਲ ਸ਼ਾਨਦਾਰ ਜਿੱਤ ਦਰਜ ਕੀਤੀ। ਆਪਣੇ ਸੰਬੋਧਨ ਵਿੱਚ ਕੋਚ ਕਸ਼ਮੀਰਾ ਸਿੰਘ ਨੇ ਜਿੱਥੇ ਵਿਭਾਗ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਵਿਭਾਗ ਵੱਲੋਂ ਇਹ ਉਪਰਾਲਾ ਬੱਚਿਆਂ ਅੰਦਰ ਖੇਡ ਭਾਵਨਾ ਨੂੰ ਪੈਦਾ ਕਰਦਿਆਂ ਫੁੱਟਬਾਲ ਦੀ ਖੇਡ ਨੂੰ ਪ੍ਰਫੁੱਲਤ ਕਰਨਾ ਹੈ। ਇਸ ਦੌਰਾਨ ਸੋਹਣ ਸਿੰਘ, ਅਵਤਾਰ ਸਿੰਘ, ਸੁਖਜੀਤ ਸਿੰਘ ਰਾਣਾ, ਬਲਿਹਾਰ ਸਿੰਘ, ਸਤਵੰਤ ਸਿੰਘ ਟੈਰੀ, ਜਰਨੈਲ ਸਿੰਘ, ਮੋਨੂ ਸ਼ਰਮਾ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ।
ਹਾਂ, ਮੈਂ ਪੰਜਾਬ ਸਪੋਰਟ ਡਿਪਾਰਟਮੈਂਟ ਦਾ ਫੁੱਟਬਾਲ ਕੋਚ ਹਾਂ ਨਵਾਂਸ਼ਹਿਰ ਜ਼ਿਲ੍ਹੇ ਵੱਲੋਂ। ਇਸ ਖੋਥੜਾਂ ਗਰਾਊਂਡ ਦੇ ਵਿੱਚ ਮੇਰਾ ਫੁੱਟਬਾਲ ਦਾ ਇੱਥੇ ਸੈਂਟਰ ਚੱਲਦਾ ਆ। ਬੱਚਿਆਂ ਨੂੰ ਅਸੀਂ ਫੁੱਟਬਾਲ ਦੀ ਸਵੇਰ ਸ਼ਾਮ ਅਸੀਂ ਪ੍ਰੈਕਟਿਸ ਕਰਦੇ ਹਾਂ ਲੋਗੀ ਕਰਦੇ ਲਈ। ਇਹ 15 ਅਗਸਤ ਦਾ ਇੱਕ ਸ਼ੋਅ ਮੈਚ ਅਸੀਂ ਪੰਜਾਬ ਸਪੋਰਟ ਡਿਪਾਰਟਮੈਂਟ ਨਵਾਂਸ਼ਹਿਰ ਜ਼ਿਲ੍ਹੇ ਵੱਲੋਂ ਇੱਥੇ ਹੋ ਰਿਹਾ, ਤੁਸੀਂ ਦੇਖ ਰਹੇ ਆ। ਤੇ ਇਸ ਕਰਕੇ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰੀਏ, ਜਿਹੜੇ ਛੋਟੇ ਬੱਚੇ ਆ ਵੀ ਇਹਨੂੰ ਦੇਖ ਕੇ ਆਪਣਾ ਪ੍ਰੇਰਿਤ ਫੁੱਟਬਾਲ ਲਈ, ਗੇਮ ਲਈ ਪ੍ਰੇਰਿਤ ਹੋਣ। ਇਸ ਕਰਕੇ ਅਸੀਂ ਸ਼ੋਅ ਮੈਚ ਕਰਾਇਆ। ਇਹ ਆਰਡਰ ਵੀ ਸਾਨੂੰ ਉੱਪਰੋਂ ਆਇਆ, ਉਸ ਕਰਕੇ ਮੈਚ ਤੁਸੀਂ ਦੇਖ ਰਹੇ, ਜਿਹਦਾ ਅੱਜ ਦਾ ਮੈਚ ਆ ਆਪਣੇ ਗੁਰਾਇਆਂ ਟੀਮ ਵਰਸਸ ਖੋਥੜਾਂ।
ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵਾਲੇ ਪਾਸੇ ਲਿਆਉਣ ਲਈ ਜਿੱਥੇ ਕਿ ਪੰਜਾਬ ਸਰਕਾਰ ਅਹਿਮ ਯਤਨ ਕਰ ਰਹੀ ਹੈ, ਉੱਥੇ ਹੀ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਕਲੱਬ ਪਿੰਡ ਖੋਥੜਾਂ ਵਿਖੇ ਪੰਜਾਬ ਸਪੋਰਟਸ ਡਿਪਾਰਟਮੈਂਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੱਲੋਂ 78ਵੇਂ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਕੋਚ ਕਸ਼ਮੀਰਾ ਸਿੰਘ ਦੀ ਦੇਖਰੇਖ ਹੇਠ ਬੱਚਿਆਂ ਦਾ ਫੁੱਟਬਾਲ ਦਾ ਸ਼ੋਅ ਮੈਚ ਕਰਵਾਇਆ ਗਿਆ। ਇਹ ਮੈਚ ਪਿੰਡ ਖੋਥੜਾਂ ਤੇ ਗੁਰਾਇਆਂ ਦੀ ਟੀਮ ਵਿਚਕਾਰ ਖੇਡਿਆ ਗਿਆ, ਜਿਸ ਦਾ ਉਦਘਾਟਨ ਕੋਚ ਕਸ਼ਮੀਰਾ ਸਿੰਘ ਅਤੇ ਪਿੰਡ ਦੇ ਸਰਪੰਚ ਅਸ਼ੋਕ ਕੁਮਾਰ ਵੱਲੋਂ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਕੀਤਾ ਗਿਆ। ਇਸ ਮੈਚ ਦੌਰਾਨ ਪਿੰਡ ਖੋਥੜਾਂ ਫੁੱਟਬਾਲ ਅਕੈਡਮੀ ਦੀ ਟੀਮ ਨੇ 2-1 ਨਾਲ ਸ਼ਾਨਦਾਰ ਜਿੱਤ ਦਰਜ ਕੀਤੀ। ਆਪਣੇ ਸੰਬੋਧਨ ਵਿੱਚ ਕੋਚ ਕਸ਼ਮੀਰਾ ਸਿੰਘ ਨੇ ਜਿੱਥੇ ਵਿਭਾਗ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਦੱਸਿਆ ਕਿ ਵਿਭਾਗ ਵੱਲੋਂ ਇਹ ਉਪਰਾਲਾ ਬੱਚਿਆਂ ਅੰਦਰ ਖੇਡ ਭਾਵਨਾ ਨੂੰ ਪੈਦਾ ਕਰਦਿਆਂ ਫੁੱਟਬਾਲ ਦੀ ਖੇਡ ਨੂੰ ਪ੍ਰਫੁੱਲਤ ਕਰਨਾ ਹੈ। ਇਸ ਦੌਰਾਨ ਸੋਹਣ ਸਿੰਘ, ਅਵਤਾਰ ਸਿੰਘ, ਸੁਖਜੀਤ ਸਿੰਘ ਰਾਣਾ, ਬਲਿਹਾਰ ਸਿੰਘ, ਸਤਵੰਤ ਸਿੰਘ ਟੈਰੀ, ਜਰਨੈਲ ਸਿੰਘ, ਮੋਨੂ ਸ਼ਰਮਾ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ।
ਹਾਂ, ਮੈਂ ਪੰਜਾਬ ਸਪੋਰਟ ਡਿਪਾਰਟਮੈਂਟ ਦਾ ਫੁੱਟਬਾਲ ਕੋਚ ਹਾਂ ਨਵਾਂਸ਼ਹਿਰ ਜ਼ਿਲ੍ਹੇ ਵੱਲੋਂ।
ਇਸ ਖੋਤਰਾ ਗਰਾਊਂਡ ਦੇ ਵਿੱਚ ਮੇਰਾ ਫੁੱਟਬਾਲ ਦਾ ਇੱਥੇ ਸੈਂਟਰ ਚੱਲਦਾ ਆ। ਬੱਚਿਆਂ ਨੂੰ ਅਸੀਂ ਫੁੱਟਬਾਲ ਦੀ ਸਵੇਰ ਸ਼ਾਮ ਅਸੀਂ ਪ੍ਰੈਕਟਿਸ ਕਰਦੇ ਹਾਂ ਲੋਗੀ ਕਰਦੇ ਲਈ। ਇਹ 15 ਅਗਸਤ ਦਾ ਇੱਕ ਸ਼ੋਅ ਮੈਚ ਅਸੀਂ ਪੰਜਾਬ ਸਪੋਰਟ ਡਿਪਾਰਟਮੈਂਟ ਨਵਾਂਸ਼ਹਿਰ ਜ਼ਿਲ੍ਹੇ ਵੱਲੋਂ ਇੱਥੇ ਹੋ ਰਿਹਾ, ਤੁਸੀਂ ਦੇਖ ਰਹੇ ਆ। ਤੇ ਇਸ ਕਰਕੇ ਕਿ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰੀਏ, ਜਿਹੜੇ ਛੋਟੇ ਬੱਚੇ ਆ ਵੀ ਇਹਨੂੰ ਦੇਖ ਕੇ ਆਪਣਾ ਪ੍ਰੇਰਿਤ ਫੁੱਟਬਾਲ ਲਈ, ਗੇਮ ਲਈ ਪ੍ਰੇਰਿਤ ਹੋਣ। ਇਸ ਕਰਕੇ ਅਸੀਂ ਸ਼ੋਅ ਮੈਚ ਕਰਾਇਆ। ਇਹ ਆਰਡਰ ਵੀ ਸਾਨੂੰ ਉੱਪਰੋਂ ਆਇਆ, ਉਸ ਕਰਕੇ ਮੈਚ ਤੁਸੀਂ ਦੇਖ ਰਹੇ, ਜਿਹਦਾ ਅੱਜ ਦਾ ਮੈਚ ਆ ਆਪਣੇ ਗੁਰਾਇਆ ਟੀਮ ਵਰਸਸ ਖੋਤਰਾ।